ਲਾ ਲੈ ਸਾਡੇ ਤੋਂ ਅੰਦਾਜ਼ਾ ਕਿ punjab ਕੈਸਾ ਹੋਊ।
ਜਦੋਂ ਗੱਲ ਖਾਲਸੇ ਦੀ ਆ ਜਾਏ, ਸਿੱਖੀ ਦੀ ਆ ਜਾਏ, ਅਸੀਂ ਕਾਨੂੰਨਾਂ ਨੂੰ ਟਿੱਚ ਨਹੀਂ ਜਾਣਦੇ। ਸੋ ਅੱਜ ਵੀ ਜੇ ਕਿਸੇ 'ਚ ਜੁਰਤ ਹੈ, ਇਹ ਜਿਹੜੀਆਂ ਲੁਕ ਕੇ ਘੁੰਡ ਕੱਢ ਕੇ ਖੇਡਾਂ ਖੇਡਣ ਵਾਲੀਆਂ ਬੰਦ ਕਰ ਦਈਏ। ਜੇ ਜੁਰਤ ਹੈ ਤੇ ਐਲਾਨ ਕਰ ਦੇਵੇ ਹਕੂਮਤ ਕਿ ਵਹੀਰ ਗੈਰ ਕਾਨੂੰਨੀ ਹੈ, ਤੇ ਇਹ ਵਹੀਰ ਰੋਕ ਕੇ ਦਿਖਾ ਦੇਣ ਤੇ ਅਸੀਂ ਚਲਾ ਕੇ ਦਿਖਾ ਦਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ Khalsa Vaheer ਬਾਰੇ, ਪਰ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਸੀਂ ਇੱਦਾਂ ਦੀ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। Khalsa Vaheer ਸਿੱਖ ਧਰਮ ਦੀ ਇੱਕ ਪੁਰਾਣੀ ਪਰੰਪਰਾ ਹੈ, ਜਿਸ ਦੇ ਹਿੱਸੇ ਵਜੋਂ ਧਰਮ ਪ੍ਰਚਾਰ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਕੀਤਾ ਜਾਂਦਾ ਹੈ। ਇਹ ਵਹੀਰ ਵੱਖ-ਵੱਖ ਥਾਵਾਂ 'ਤੇ ਰੁਕਦੀ ਹੈ, ਜਿੱਥੇ ਕੀਰਤਨ ਹੁੰਦਾ ਹੈ ਅਤੇ ਗੁਰੂਆਂ ਦੇ ਇਤਿਹਾਸ ਬਾਰੇ ਦੱਸਿਆ ਜਾਂਦਾ ਹੈ। Khalsa Vaheer ਜੋ ਕਿ 23 ਨਵੰਬਰ ਨੂੰ amritpal singh khalsa ਦੁਆਰਾ ਸ਼ੁਰੂ ਕੀਤੀ ਗਈ ਸੀ। amritpal singh khalsa Jalalpur Khera, Baba Bakala, Amritsar, Punjab ਦੇ ਰਹਿਣ ਵਾਲੇ ਹਨ, ਜੋ 10 ਸਾਲਾਂ ਤੋਂ ਦੁਬਈ ਵਿੱਚ ਰਹਿ ਰਹੇ ਸਨ ਅਤੇ ਆਪਣੇ ਪਰਿਵਾਰ ਦੇ ਟਰਾਂਸਪੋਰਟ ਕਾਰੋਬਾਰ ਵਿੱਚ ਕੰਮ ਕਰ ਰਹੇ ਸਨ। ਉਹ ਇਸ ਸਾਲ ਦੇ ਸ਼ੁਰੂ ਵਿੱਚ punjab ਆਏ ਅਤੇ ਖਾਲਿਸਤਾਨ ਦੇ ਵਿਚਾਰਧਾਰਕ deep sidhu ਦੁਆਰਾ ਬਣਾਏ ਗਰੁੱਪ Waris Punjab De ਆਗੂ ਵਜੋਂ ਅਹੁਦਾ ਸੰਭਾਲਿਆ। deep sidhu ਦੀ 15 ਫਰਵਰੀ 2022 ਵਿੱਚ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ ਸੀ। Waris Punjab De ਜਥੇਬੰਦੀ 29 ਸਤੰਬਰ 2021 ਨੂੰ deep sidhu ਦੁਆਰਾ ਬਣਾਈ ਗਈ ਸੀ। ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਇਸ ਜਥੇਬੰਦੀ ਨਾਲ ਜੁੜੇ ਹੋਏ ਸਨ। ਉਹਨਾਂ ਦਾ ਕਹਿਣਾ ਹੈ ਕਿ ਉਹ ਕਦੇ ਵੀ deep sidhu ਨੂੰ ਆਹਮੋ ਸਾਹਮਣੇ ਨਹੀਂ ਮਿਲੇ। deep sidhu ਦੀ ਅਚਾਨਕ ਮੌਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ punjab ਆਏ। Waris Punjab De ਜਥੇਬੰਦੀ ਦੁਆਰਾ 4 ਮਾਰਚ 2022 ਨੂੰ ਅੰਮ੍ਰਿਤਪਾਲ ਸਿੰਘ ਸੰਧੂ ਨੂੰ ਸੰਗਠਨ ਦਾ ਆਗੂ ਘੋਸ਼ਿਤ ਕਰਦੇ ਹੋਏ ਇੱਕ ਪੱਤਰ ਪ੍ਰਕਾਸ਼ਿਤ ਕੀਤਾ ਗਿਆ ਸੀ। ਜਦੋਂ ਅੰਮ੍ਰਿਤਪਾਲ ਸਿੰਘ ਦੁਬਈ ਤੋਂ punjab ਪਰਤੇ ਤਾਂ 29 ਸਤੰਬਰ 2022 ਨੂੰ ਦਮਦਮੀ ਟਕਸਾਲ ਦੇ ਸਾਬਕਾ ਜਥੇਦਾਰ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜੱਦੀ ਪਿੰਡ ਰੋਡੇ ਮੋਗਾ ਵਿਖੇ ਇੱਕ ਅਧਿਕਾਰਤ ਉਦਘਾਟਨ ਸਮਾਰੋਹ ਆਯੋਜਿਤ ਕੀਤਾ ਗਿਆ ਸੀ। ਆਗੂ ਵਜੋਂ ਚੁਣੇ ਜਾਣ ਤੋਂ ਬਾਅਦ ਉਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਜਾ ਕੇ ਅੰਮ੍ਰਿਤ ਛਕਿਆ। ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ Khalsa Vaheer ਦਾ ਉਦੇਸ਼ punjab ਦੇ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੋੜਨਾ ਹੈ ਤੇ ਨਸ਼ਿਆਂ ਤੋਂ ਮੁਕਤ ਕਰਵਾਉਣਾ ਹੈ। ਅੰਮ੍ਰਿਤਪਾਲ ਸਿੰਘ ਨੇ ਦਾਅਵਾ ਕੀਤਾ ਕਿ ਮਹੀਨਾ ਭਰ ਚੱਲਣ ਵਾਲੀ Khalsa Vaheer ਦਾ ਉਦੇਸ਼ ਸਿੱਖ ਧਰਮ ਦਾ ਪ੍ਰਚਾਰ ਕਰਨਾ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾ ਕੇ ਅੰਮ੍ਰਿਤ ਛਕਾਉਣਾ ਹੈ। ਅੰਮ੍ਰਿਤਪਾਲ ਸਿੰਘ ਆਜ਼ਾਦੀ ਦੀ ਮੰਗ ਕਰਦੇ ਹਨ, ਇਸ ਲਈ ਬਹੁਤ ਸਾਰੀ ਕੰਟਰੋਵਰਸੀ ਵਿੱਚ ਘਿਰੇ ਰਹਿੰਦੇ ਹਨ। ਕੁਝ ਲੋਕ ਕਹਿੰਦੇ ਹਨ ਕਿ ਇਹ ਸ਼ਰੇਆਮ ਹਥਿਆਰ ਲੈ ਕੇ ਘੁੰਮਦੇ ਹਨ। ਉਸ ਬਾਰੇ ਉਹਨਾਂ ਨੇ ਕਿਹਾ ਸੀ ਕਿ ਜੇਕਰ ਹਥਿਆਰ ਕਿਸੇ ਗੁਰਸਿੱਖ ਦੇ ਹੱਥ ਵਿੱਚ ਹੈ ਤਾਂ ਇਹ ਵਰਦਾਨ ਹੈ, ਪਰ ਜੇਕਰ ਇਹ ਸ਼ਰਾਰਤੀ ਅਨਸਰਾਂ ਦੇ ਹੱਥ ਵਿੱਚ ਹੈ ਤਾਂ ਫਿਰ ਉਸ 'ਤੇ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਅੰਮ੍ਰਿਤਪਾਲ ਸਿੰਘ khalsa ਦੀਆਂ ਗੱਲਾਂ ਸਭ ਨੂੰ ਤੱਤੀਆਂ ਹੀ ਲੱਗਦੀਆਂ ਨੇ, ਖਾਸ ਕਰਕੇ ਸਰਕਾਰਾਂ ਨੂੰ।
Waris Punjab De ਜਥੇਬੰਦੀ ਤੋਂ ਲੋਕਾਂ ਨੂੰ ਬਹੁਤ ਉਮੀਦ ਹੈ। ਬਹੁਤ ਨੌਜਵਾਨ amritpal ਸਿੰਘ ਨਾਲ ਜੁੜ ਰਹੇ ਹਨ। ਇਹ ਸੀ ਜੀ amritpal singh khalsa vaheer Waris Punjab ਦੇ ਬਾਰੇ ਕੁਝ ਗੱਲਾਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕੋਈ ਗੱਲ ਰਹਿ ਗਈ ਹੋਵੇ ਜਾਂ ਗਲਤ ਲੱਗੀ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਅਸੀਂ ਇੱਦਾਂ ਦੀ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ।